ਹੋਈ ਹੈ। ਇੱਥੇ ਭਾਈ ਗੁਰਬਖਸ਼ ਸਿੰਘ ਉਦਾਸੀ ਮਹੰਤ ਨੂੰ ਜਦੋਂ ਆਖਿਆ, ਉਹਨੇ ਆਖਿਆ, ਮਹਾਰਾਜ ਸੇਵਾ ਤਾਂ ਮੈਂ ਕਰਾਂਗਾ, ਪਰ ਇਹ ਜਿਹੜੇ ਸੱਤ ਅੱਠ ਮਹੀਨਿਆਂ ਤੋਂ ਬਾਹਰ ਘੇਰਾ ਪਾ ਕੇ ਬੈਠੇ ਨੇ, ਹਾਲਤ ਕੀ ਕਰਨਗੇ? ਇਹਨਾਂ ਤਾਂ ਆਨੰਦਪੁਰ ਸਾਹਿਬ ਉਜਾੜ ਦੇਣਾ, ਇਹਨਾਂ ਨੇ ਛੱਡਣਾ ਕੁਛ ਨਹੀਂ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉੱਥੇ ਇੱਕ ਬਚਨ ਆਖਿਆ ਅੱਜ ਦੀ ਰਾਤ ਤੁਰਨ ਤੋਂ ਪਹਿਲਾਂ, ਕਹਿੰਦੇ ਭਾਈ ਗੁਰਬਖਸ਼ ਚੇਤਾ ਰੱਖੀਂ, ਜਿਸ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਤੇ ਬੈਠਾ ਹੈ ਔਰ ਅਸੀਂ ਆਪਣੀ ਰਸਨਾ ਤੋਂ ਉਚਾਰਿਆ ਤੇ ਕਲਮ ਨਾਲ ਲਿਖਿਆ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ ਸਭ ਥਾਈ ਹੋਏ ਸਹਾਇ। ਕਹਿੰਦੇ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਤੇ ਬੈਠਾ ਹੈ, ਉਸ ਦਾਤੇ ਨੂੰ ਜਿੱਥੇ ਕੋਈ ਚੇਤੇ ਕਰੇ ਉਹ ਮਾਲਕ ਉੱਥੇ ਹੀ ਸਹਾਇਤਾ ਕਰਦੇ ਐ। ਤੂੰ ਤਾਂ ਬੈਠਾ ਉਹਨਾਂ ਦੇ ਘਰ ਵਿੱਚ ਐ, ਤੈਨੂੰ ਤੱਤੀ ਵਾ ਵੀ ਨਹੀਂ ਲੱਗੇਗੀ, ਉਸ ਮਾਲਕ ਦੇ ਘਰ 'ਚ ਬੈਠਾ ਤੂੰ। ਅਗਲਾ ਬਚਨ ਮਹਾਰਾਜ ਕਹਿੰਦੇ, ਰਹੀ ਗੱਲ ਅਨੰਦਪੁਰ ਸਾਹਿਬ ਦੇ ਉਜਾੜਨ ਦੀ, ਕਹਿੰਦੇ ਗੁਰਬਖਸ਼ ਚੇਤਾ ਰੱਖੀਂ, ਅਨੰਦਪੁਰ ਸਾਹਿਬ ਕੱਲ੍ਹ ਵੀ ਵਸਦਾ ਸੀ, ਅਨੰਦਪੁਰ ਸਾਹਿਬ ਅੱਜ ਵੀ ਵਸਦਾ ਹੈ, ਅਨੰਦਪੁਰ ਸਾਹਿਬ ਸਦਾ ਵਸਦਾ ਰਹੇਗਾ। ਇਹਨੂੰ ਉਜਾੜਨ ਵਾਲੇ ਉਜੜ ਜਾਣਗੇ, ਨਾਮੋ ਨਿਸ਼ਾਨ ਮਿਟ ਜਾਏਗਾ, ਪਰ ਇਹ ਸਦਾ ਵਸਦਾ ਰਹੇਗਾ। ਇਹ ਮਹਾਰਾਜ ਨੇ। ਔਰ ਤੁਸੀਂ ਨਾ ਕਿਤੇ ਜੇ ਪਹਿਲਾਂ ਨਹੀਂ ਧਿਆਨ ਕੀਤਾ, ਜਦੋਂ ਅਨੰਦਪੁਰ ਸਾਹਿਬ ਜਾਓ ਉੱਥੇ ਪੁੱਛਿਓ ਜਾ ਕੇ ਵੀ ਮੈਂ ਕਹਿਲੂਰ ਰਿਆਸਤ ਵੇਖਣੀ ਆ ਜਿਨ੍ਹਾਂ ਨੇ ਗੁਰੂ ਘਰ ਨਾਲ ਮੱਥਾ ਲਾਇਆ ਸੀ, ਮੈਂ ਉਹ ਭੀਮ ਚੰਦ ਕੇ ਵੇਖਣੇ ਨੇ ਵੀ ਉਹਨਾਂ ਦਾ ਰਾਜ ਭਾਗ ਕਿੱਥੇ ਹੈ। ਅੱਜ ਉਹ ਬਿਲਾਸਪੁਰ ਜਿਹੜਾ ਉਹ ਨਵੀਂ ਥਾਂ ਤੇ ਪਰਾਂ ਜਾ ਕੇ ਸ਼ਹਿਰ ਵਸਾਇਆ, ਜਿੱਥੇ ਘੁੱਗ ਵਸਦਾ ਸੀ ਉਹਦਾ ਨਾਮੋ ਨਿਸ਼ਾਨ ਮਿਟ ਗਿਆ। ਹੁਣ ਉੱਥੇ ਕੇਵਲ ਤੇ ਕੇਵਲ ਜਿਹੜਾ ਉਹ ਰੜੀ ਥਾਂ ਪਈ ਹੈ, ਜਿਹੜੇ ਕਹਿੰਦੇ ਸੀ ਅਨੰਦਪੁਰ ਸਾਹਿਬ ਨੂੰ ਉਜਾੜ ਦੇਣਾ। ਅਨੰਦਪੁਰ ਸਾਹਿਬ ਅੱਜ ਵੀ ਵਸਦਾ ਹੈ, ਉਹ ਰੌਣਕਾਂ ਅੱਜ ਵੀ ਉਸੇ ਤਰ੍ਹਾਂ ਨੇ ਨਿਸ਼ਾਨ ਝੂਲਦੇ ਨੇ। ਮਹਾਰਾਜ ਜੀ ਨੇ ਆਗਿਆ ਕੀਤੀ, ਉਹਨੇ।